ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਪਰਮ ਸਨਮਾਨਯੋਗ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਅੱਜ ਆਪਾਂ ਇਕੱਤਰਿਤ ਹੋਏ ਹਾਂ ਜਨੇਰ ਟਕਸਾਲ ਵਿਖੇ ਮਹਾਂਪੁਰਖਾਂ ਦੀ ਯਾਦ ਅੰਦਰ। ਧੰਨ ਕਲਗੀਧਰ ਦਸ਼ਮੇਸ਼ ਪਿਤਾ, ਸ਼ਹੀਦ ਪਿਤਾ ਦੇ ਪੁੱਤਰ, ਸ਼ਹੀਦ ਪੁੱਤਰਾਂ ਦੇ ਪਿਤਾ ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਅਤੇ ਸਰਹੰਦ ਦੇ ਸ਼ਹੀਦ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਤਿੰਨਾਂ ਦੇ ਸ਼ਹਾਦਤ ਦਿਹਾੜੇ ਦੇ ਸੰਬੰਧ ਦੇ ਵਿੱਚ ਇਕੱਤਰਿਤ ਹੋਏ ਹਾਂ। ਸਮਾਂ ਆਪ ਜੀ ਨੇ ਸਰਵਣ ਕਰ ਲਿਆ ਹੈ। ਮੈਂ ਤਿੰਨੇ ਹੀ ਵਿਸ਼ਿਆਂ ਤੇ ਗੱਲ ਆਪ ਜੀ ਦੇ ਨਾਲ ਸਾਂਝੀ ਕਰਨੀ ਹੈ। ਸਭ ਤੋਂ ਪਹਿਲਾਂ ਆਸੀਸ ਬਖਸ਼ੋ, ਗੁਰੂ ਸਾਹਿਬ ਬਖਸ਼ਿਸ਼ ਕਰਨ, ਸਮਰੱਥਾ ਬੋਲਣ ਦੀ ਬਖਸ਼ਿਸ਼ ਕਰਨ, ਕਲਗੀਧਰ ਪਾਤਸ਼ਾਹ ਦੀ ਗੁਰ ਫਤਿਹ ਕਰੋ ਪ੍ਰਵਾਨ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸੁਰਤੀਆਂ ਤੇ ਬਿਰਤੀਆਂ ਨੂੰ ਦਮਦਮਾ ਸਾਹਿਬ ਦੀ ਪਾਵਨ ਧਰਤੀ ਤੇ ਲੈ ਕੇ ਚੱਲੀਏ। ਕਲਗੀਧਰ ਪਾਤਸ਼ਾਹ ਬੈਠੇ ਨੇ, ਦੀਵਾਨ ਸਜਿਆ ਹੈ। ਸਜੇ ਹੋਏ ਦੀਵਾਨ ਦੇ ਅੰਦਰ ਬੇਅੰਤ ਸੰਗਤਾਂ ਨੇ, ਕਿਉਂਕਿ ਇੱਥੇ ਆ ਕੇ ਫਿਰ ਦੁਬਾਰਾ ਉਸੇ ਤਰ੍ਹਾਂ ਸੰਗਤਾਂ, ਜਿਸ ਤਰ੍ਹਾਂ ਆਨੰਦਾਂ ਦੀ ਪੁਰੀ ਅੰਦਰ ਸੰਗਤ ਆਉਂਦੀ ਸੀ, ਇੱਥੇ ਵੀ ਉਸੇ ਤਰ੍ਹਾਂ ਹੀ ਸੰਗਤਾਂ ਆਉਣ ਲੱਗ ਪਈਆਂ। ਬੇਸ਼ੁਮਾਰ ਸੰਗਤਾਂ ਬੈਠੀਆਂ ਨੇ। ਤੇ ਦਿੱਲੀ ਤੋਂ ਮਾਤਾ ਸੁੰਦਰ ਕੌਰ ਜੀ, ਮਾਤਾ ਸਾਹਿਬ ਕੌਰ ਜੀ, ਇਹ ਭਾਈ ਮਨੀ ਸਿੰਘ ਜੀ ਪਹੁੰਚੇ ਨੇ। ਮਾਤਾ ਜੀ ਸਾਰੀ ਸੰਗਤ ਵੱਲ ਤੱਕਦੇ ਨੇ ਤੇ ਲਾਲ ਨਜ਼ਰ ਨਹੀਂ ਆਉਂਦੇ।
ਜਦੋਂ ਲਾਲ ਨਜ਼ਰ ਨਹੀਂ ਆਉਂਦੇ, ਸਾਰੇ ਪਾਸੇ ਵੇਖਣ ਉਪਰੰਤ ਕਲਗੀਧਰ ਪਾਤਸ਼ਾਹ ਕੋਲੇ ਜਾ ਕੇ ਮੱਥਾ ਟੇਕਣ ਤੋਂ ਬਾਅਦ ਮਾਤਾ ਸੁੰਦਰ ਕੌਰ ਜੀ ਸਵਾਲ ਕਰਦੇ ਨੇ ਕਲਗੀਧਰ ਪਾਤਸ਼ਾਹ ਦੇ ਅੱਗੇ, ਗੁਰੂ ਪਾਤਸ਼ਾਹ ਸਾਡੇ ਲਾਲ ਕਿਧਰੇ ਨਜ਼ਰ ਨਹੀਂ ਆਉਂਦੇ, ਮੈਂ ਸਾਰੇ ਵੇਖ ਲਿਆ ਏ, ਕਿਸੇ ਵੀ ਪਾਸੇ ਲਾਲ ਨਜ਼ਰ ਨਹੀਂ ਆਉਂਦੇ। ਤੇ ਮਹਾਰਾਜ ਨੇ ਉੱਥੇ ਇੱਕ ਬਚਨ ਕਿਹਾ ਸੀ, ਵਾਰ ਦਿੱਤੇ, ਵਾਰ ਦਿੱਤੇ, ਵਾਰ ਦਿੱਤੇ। ਤੇ ਮਾਤਾ ਸੁੰਦਰ ਕੌਰ ਜੀ ਪਤਾ ਕੀ ਕਹਿੰਦੇ? ਕਹਿੰਦੇ ਮਹਾਰਾਜ ਤੁਹਾਨੂੰ ਆਪਣੇ ਪੁੱਤਰਾਂ ਤੋਂ ਕੌਣ ਪਿਆਰਾ ਸੀ ਜਿਹਦੇ ਉੱਤੋਂ ਤੁਸਾਂ ਨੇ ਵਾਰ ਦਿੱਤੇ? ਬੜੇ ਸੌਖੇ ਸ਼ਬਦਾਂ ਵਿੱਚ ਕਹਿ ਦਿੱਤਾ ਵਾਰ ਦਿੱਤੇ। ਇੰਨਾ ਪਿਆਰਾ ਕੌਣ ਸੀ? ਕਿਉਂਕਿ ਆਪਾਂ ਬੱਚਿਆਂ ਤੋਂ ਪੈਸੇ ਵਾਰਦੇ ਹਾਂ, ਜਿਹਦਾ ਮਤਲਬ ਹੁੰਦਾ ਹੈ ਇਹ ਮਾਇਆ ਮੈਂ ਆਪਣੇ ਪੁੱਤਰਾਂ ਤੋਂ ਵਾਰਦਾ, ਇਹਦੇ ਸਾਹਮਣੇ ਕੁਝ ਵੀ ਨਹੀਂ। ਤੇ ਮਹਾਰਾਜ ਤੁਸੀਂ ਆਪਣੇ ਬੱਚੇ ਵਾਰੇ ਨੇ, ਤੁਹਾਨੂੰ ਕੌਣ ਪਿਆਰਾ ਹੈ? ਤੇ ਮਹਾਰਾਜ ਇੱਕ ਤਾਂ ਰੱਖ ਲੈਂਦੇ। ਉਸ ਵੇਲੇ ਕਲਗੀਧਰ ਪਾਤਸ਼ਾਹ ਨੇ ਕਿਹਾ ਸੀ ਮਾਤਾ ਸੁੰਦਰ ਕੌਰ ਜੀ ਨੂੰ ਇੱਕ ਰੱਖ ਲਿਆ ਹੈ। ਮਾਤਾ ਜੀ ਕਹਿੰਦੇ ਨਜ਼ਰ ਤੇ ਆ ਨਹੀਂ ਰਿਹਾ, ਕਿਹੜਾ ਤੁਸਾਂ ਰੱਖਿਆ ਹੈ? ਤਾਂ ਉਸ ਵੇਲੇ ਮਹਾਰਾਜ ਨੇ ਕਿਹਾ ਸੀ, ਇਨ ਪੁੱਤਰਨ ਕੈ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਭਇਆ ਜੀਵਤ ਕਈ ਹਜ਼ਾਰ। ਮਾਤਾ ਸੁੰਦਰ ਕੌਰ ਮਾਤਾ ਸਾਹਿਬ ਕੌਰ ਨੂੰ ਇੱਕ ਗੱਲ ਕਹੀ ਸੀ ਕਿ ਇਹਨਾਂ ਤੋਂ ਮੈਂ ਆਪਣੇ ਪੁੱਤਰ ਵਾਰ ਦਿੱਤੇ, ਪਰ ਇੱਕ ਪੁੱਤਰ ਮੈਂ ਰੱਖ ਲਿਆ ਹੈ, ਉਹ ਹੈ ਖਾਲਸਾ ਪੁੱਤਰ, ਜਿਹੜਾ ਮੈਂ ਤੇਰੀ ਝੋਲੀ ਪਾਉਣਾ ਹਾਂ ਤੇ ਜਿਹੜਾ ਜੁਗੋ ਜੁਗ ਅਟਲ ਰਹੇਗਾ, ਰਹਿੰਦੀ ਦੁਨੀਆ ਤੱਕ ਤੇਰਾ ਪੁੱਤਰ ਇਸੇ ਤਰ੍ਹਾਂ ਜਿਉਂਦਾ ਰਹੇਗਾ। ਆਖੋ ਸਤਨਾਮ। ਅੱਜ ਉਹਦਾ ਦਿਹਾੜਾ ਮਨਾ ਰਹੇ ਹਾਂ ਤੇ ਉਹ ਸ਼ਹੀਦਾਂ ਨੂੰ ਨਤਮਸਤਕ ਹੋ ਰਹੇ ਹਾਂ। ਤੇ ਦੂਜਾ ਪੱਖ ਭਰੋਸਾ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਭਰੋਸਾ ਹੀ ਸਾਡੇ ਜੀਵਨ ਦਾ ਜਿਹੜਾ ਆਨੰਦ ਹੈ। ਜਿਨ੍ਹਾਂ ਨੂੰ ਭਰੋਸਾ ਆ ਗਿਆ ਉਹਨਾਂ ਨੂੰ ਗੁਰੂ ਨੇ ਕੁਝ ਲੁਕੋ ਕੇ ਨਹੀਂ ਰੱਖਿਆ। ਇੱਕੋ ਹੀ ਗੱਲ ਕਹਿ ਕੇ ਸਮਾਪਤੀ ਕਰਾਂ ਸੰਤ ਦੀ ਗੱਲ, ਤੇ ਉਸ ਤੋਂ ਪਹਿਲਾਂ ਭਰੋਸੇ ਦੀ ਗੱਲ ਕਰਾਂ। ਗੁਰਸਿੱਖੋ, ਇੱਕ ਵਾਰ ਨਾ ਜਦੋਂ ਉੱਨੀ ਸੌ ਸੰਤਾਲੀ ਦੀ ਵੰਡ ਹੋਈ ਹੈ ਤਾਂ ਇੱਕ ਪਰਿਵਾਰ ਲੁਧਿਆਣੇ ਆ ਕੇ ਵਸਿਆ ਜਿਹਦਾ ਨਾਮ ਸੀ ਗੁਰਮੁਖ ਸਿੰਘ। ਇਹ ਗੁਰਮੁਖ ਸਿੰਘ ਜਦੋਂ ਤੁਰਿਆ ਸੀ ਨਾ ਪਾਕਿਸਤਾਨ ਦੇ ਵਿੱਚੋਂ, ਇਹਦੀ ਮਾਂ ਚੜ੍ਹਾਈ ਕਰ ਗਈ ਤੇ ਇਹ ਤੋਂ ਸੰਸਕਾਰ ਨਹੀਂ ਸੀ ਹੋਇਆ। ਇੰਨਾ ਉਸ ਵੇਲੇ ਜਿਹੜਾ ਮਾਹੌਲ ਖਰਾਬ ਸੀ, ਸੰਸਕਾਰ ਨਾ ਹੋਇਆ। ਇਹਦਾ ਪਿਤਾ ਕਹਿਣ ਲੱਗਾ, ਪੁੱਤਰ ਇਹ ਤੇ ਹੁਣ ਮਿੱਟੀ ਹੈ, ਇਹਦਾ ਸੰਸਕਾਰ ਕੀ ਕਰਨਾ ਹੈ, ਚੱਲ ਆਪਣੇ ਬੱਚਿਆਂ ਨੂੰ ਲੈ ਕੇ ਚੱਲ। ਤਿੰਨ ਬੇਟੀਆਂ ਸਨ ਇਹਦੀਆਂ, ਇਹ ਲੈ ਕੇ ਲੁਧਿਆਣੇ ਆ ਕੇ ਵਸ ਗਿਆ। ਪਰ ਉਹ ਗੱਲ ਇਹਦੇ ਹਿਰਦੇ ਉੱਤੇ ਚੋਟ ਕਰ ਗਈ ਕਿ ਮੈਂ ਕਾਹਦਾ ਸਿੱਖ ਹਾਂ, ਮੈਥੋਂ ਤੇ ਆਪਣੀ ਮਾਂ ਦਾ ਸੰਸਕਾਰ ਹੀ ਨਹੀਂ ਹੋਇਆ। ਆਖੋ ਸਤਨਾਮ, ਕਾਹਦਾ ਸਿੱਖ ਹੈ। ਐਸਾ ਦਿਮਾਗ ਤੇ ਅਸਰ ਪਿਆ। ਇਹ ਜਿਹੜਾ ਗੁਰਮੁਖ ਸਿੰਘ ਹੈ, ਇਹਦੇ ਹੌਲੀ ਹੌਲੀ ਵਾਧਾ ਟਿਊਮਰ ਬਣ ਗਿਆ ਦਿਮਾਗ ਦੇ ਅੰਦਰ।
ਤੇ ਉਦੋਂ ਕੱਲਾ ਸੀਐਮਸੀ ਸੀ, ਉੱਥੇ ਚੈੱਕ ਕਰਾਇਆ ਤੇ ਪਤਾ ਲੱਗਿਆ ਵੀ ਟਿਊਮਰ ਬਣ ਗਿਆ ਹੈ, ਇਹਨੇ ਹੌਲੀ ਹੌਲੀ ਸਾਰੇ ਦਿਮਾਗ ਨੂੰ ਆਪਣੀ ਗ੍ਰਿਫਤ ਵਿੱਚ ਲੈ ਲੈਣਾ ਹੈ। ਪਹਿਲਾਂ ਇਸ ਦੀ ਨਿਗਾਹ ਬੰਦ ਹੋਏਗੀ, ਉਸ ਤੋਂ ਬਾਅਦ ਜਿਵੇਂ ਗ੍ਰਿਫਤ ਚ ਲਏਗਾ ਬਹੁਤ ਭਿਆਨਕ ਮੌਤ ਹੋਏਗੀ। ਤੇ ਉਹਨਾਂ ਡਾਕਟਰਾਂ ਨੇ ਕਿਹਾ ਇਹਦਾ ਇਲਾਜ ਇੱਕੋ ਹੀ ਥਾਂ ਹੈ, ਉਹ ਦਿੱਲੀ ਹੈ, ਜੇ ਕਰਾ ਸਕਦੇ ਆ ਤੇ ਲੈ ਜਾਓ ਜਲਦੀ, ਆਪਰੇਸ਼ਨ ਹੋਏਗਾ, ਸ਼ਾਇਦ ਇਹਦਾ ਇਲਾਜ ਹੋ ਜਾਏ, ਪਰ ਗਰੰਟੀ ਨਹੀਂ। ਹੁਣ ਇਹਨਾਂ ਕੋਲੇ ਪੈਸੇ ਨਹੀਂ। ਇਹ ਡਾਕਟਰ ਨੂੰ ਕਹਿਣ ਲੱਗੇ ਵੀ ਸਾਡੇ ਕੋਲੇ ਇੰਨੀ ਮਾਇਆ ਨਹੀਂ ਜਿੰਨੇ ਚਾਰ ਪੰਜ ਲੱਖ ਤੂੰ ਦੱਸਦਾ ਹੈ। ਉਹ ਕਹਿਣ ਲੱਗਾ ਮੇਰਾ ਉਹ ਮਿੱਤਰ ਹੈ ਜਿਹੜਾ ਡਾਕਟਰ ਸੀ ਇੱਥੇ, ਕਹਿੰਦਾ ਮੇਰਾ ਮਿੱਤਰ ਹੈ, ਮੈਂ ਚਿੱਠੀ ਲਿਖ ਦਿੰਦਾ ਹੈ, ਉਹ ਜਿੰਨੇ ਤੁਹਾਡੇ ਕੋਲੇ ਪੈਸੇ ਬਣੇ ਓਨੇ ਦੇ ਦਿਓ, ਤੁਹਾਡਾ ਆਪਰੇਸ਼ਨ ਹੋ ਜਾਏਗਾ। ਲੈ ਕੇ ਮਾਇਆ ਦਿੱਲੀ ਪਹੁੰਚ ਗਏ ਨੇ। ਦਿੱਲੀ ਆਪਰੇਸ਼ਨ ਦੀ ਬਿਲਕੁਲ ਤਿਆਰੀ ਹੈ, ਮੈਂ ਗੱਲ ਮੁੱਕਦੀ ਕਰਾਂ, ਬਿਲਕੁਲ ਤਿਆਰੀ ਹੈ। ਪੰਜਾਂ ਡਾਕਟਰਾਂ ਦਾ ਪੈਨਲ ਲੱਗਿਆ ਹੈ ਇਹਨਾਂ ਦਾ ਇਲਾਜ ਕਰਨ ਵਾਸਤੇ, ਇਹਦਾ ਆਪਰੇਸ਼ਨ ਕਰਨ ਵਾਸਤੇ। ਵੱਡਾ ਡਾਕਟਰ ਸ਼ਾਮ ਨੂੰ ਆਇਆ, ਅਗਲੇ ਦਿਨ ਆਪਰੇਸ਼ਨ ਹੋਣਾ ਹੈ। ਤੇ ਆ ਕੇ ਉਹ ਹਿੰਦੀ ਵਿੱਚ ਕਹਿੰਦਾ ਹੈ, ਕਹਿੰਦਾ ਅਰੇ ਗੁਰਮੁਖ ਸਿੰਘ ਕੈਸੇ ਹੋ? ਉਹ ਕਹਿੰਦਾ ਜੀ ਠੀਕ ਆ, ਹੁਣ ਇਹੀ ਕਹਿਣਾ ਹੈ। ਕਹਿਣ ਲੱਗਾ ਕੱਲ ਤੇਰਾ ਆਪਰੇਸ਼ਨ ਹੋ ਜਾਏਗਾ, ਤੂੰ ਬਿਲਕੁਲ ਠੀਕ ਹੋ ਜਾਏਗਾ। ਤੇ ਨਰਸ ਨੂੰ ਕਹਿ ਰਿਹਾ ਕੋਲੇ ਖੜੀ ਨੂੰ, ਕਹਿੰਦਾ ਕੱਲ ਨੂੰ ਇਹਦਾ ਆਪਰੇਸ਼ਨ ਹੋਣਾ ਹੈ, ਆ ਆ ਇਹਨੂੰ ਦਵਾਈ ਦੇਣੀ ਹੈ, ਤੇ ਨਾਲ ਚੇਤੇ ਰੱਖੀ ਸੱਤ ਵਜੇ ਤੱਕ ਇਹਦੇ ਕੇਸ ਖਤਮ ਹੋ ਜਾਣੇ ਚਾਹੀਦੇ, ਭਾਵ ਕੱਟੇ ਜਾਣੇ ਚਾਹੀਦੇ, ਕਿਉਂਕਿ ਉਹਦੇ ਕੇਸ ਸੀ, ਜੂੜਾ ਸੀ। ਉਹਨੇ ਕਹਿ ਦਿੱਤਾ ਇਹਦੇ ਕੇਸ ਕੱਟ ਦਿਓ ਕਿਉਂਕਿ ਸਿਰ ਦਾ ਆਪਰੇਸ਼ਨ ਹੋਣਾ ਹੈ। ਹੁਣ ਇਹ ਉਹਨੇ ਵੀ ਸੁਣ ਲਿਆ, ਭਾਵੇਂ ਅੱਖਾਂ ਤੋਂ ਉਸ ਵਕਤ ਦਿਸਣੋਂ ਹਟ ਚੁੱਕਾ ਸੀ, ਅੱਖਾਂ ਤੋਂ ਨਹੀਂ ਸੀ ਦੀਂਦਾ। ਅੱਛਾ, ਇਹਨੇ ਸੁਣਿਆ ਤੇ ਡਾਕਟਰ ਚਲਾ ਗਿਆ। ਹੁਣ ਇਹਦਾ ਮਨ ਇੱਕਦਮ ਉੱਥੋਂ ਉੱਠਿਆ ਫੁਰਨਾ ਤੇ ਕਿੱਥੇ ਪਹੁੰਚਿਆ? ਲਾਹੌਰ। ਮਾਂ ਜਦੋਂ ਜਿਉਂਦੀ ਸੀ, ਜਦੋਂ ਮਾਂ ਇਹਨੂੰ ਇਹਦੇ ਕੇਸ ਵਾਹੁੰਦੀ ਸੀ ਨਾ, ਮਾਂ ਇੱਕ ਗੱਲ ਕਹਿੰਦੀ ਹੁੰਦੀ ਸੀ, ਪੁੱਤਰ ਗੁਰਮੁਖ ਸਿਆਂ ਦੇਖੀ ਕਿਤੇ ਜ਼ਿੰਦਗੀ ਵਿੱਚ ਕੇਸ ਕਤਲ ਨਾ ਕਰਾਈ, ਇਹ ਗੁਰੂ ਕਲਗੀਧਰ ਦੀ ਕਿਰਪਾ ਹੈ, ਇਹ ਬਖਸ਼ਿਸ਼ ਹੈ, ਕਲਗੀਧਰ ਦੀ ਮੋਹਰ ਹੈ, ਇਹਨੂੰ ਕਿਤੇ ਕਤਲ ਨਾ ਕਰਾ ਬੈਠੀ। ਇਹਦੇ ਇੱਕਦਮ ਉੱਥੇ ਮਨ ਪਹੁੰਚਿਆ, ਇੱਕਦਮ ਚੀਕਾਂ ਮਾਰਨ ਲੱਗ ਗਿਆ, ਉੱਚੀ ਉੱਚੀ ਰੋਣ ਲੱਗ ਪਿਆ, ਮਾਂ ਕਿੱਥੇ ਆ ਤੂੰ? ਆ ਅੱਜ ਮੈਨੂੰ ਦੱਸ ਤੇਰਾ ਕਲਗੀਧਰ ਕਿੱਥੇ ਹੈ, ਅੱਜ ਮੇਰੇ ਕਤਲ ਸਵੇਰੇ ਕੇਸ ਹੋ ਜਾਣੇ ਐ, ਜੇ ਅੱਜ ਕਲਗੀਧਰ ਹੈ ਤਾਂ ਮਾਂ ਲੈ ਕੇ ਆ। ਅੱਜ ਬਾਰ-ਬਾਰ ਰੋਈ ਜਾ ਰਿਹਾ ਉੱਚੀ ਉੱਚੀ, ਪਿਤਾ ਤੋਂ ਦੇਖਿਆ ਨਹੀਂ ਗਿਆ, ਉਹ ਬਾਹਰ ਚਲਾ ਗਿਆ। ਇੰਨੇ ਸਮੇਂ ਨੂੰ ਉਹਨੂੰ ਦੀਂਦਾ ਤੇ ਹੈ ਨਹੀਂ। ਇੱਕ ਬਜ਼ੁਰਗ ਮਾਤਾ ਆਈ, ਮਾਤਾ ਆ ਕੇ ਉਹਦੇ ਸਿਰ ਤੇ ਹੱਥ ਰੱਖ ਕੇ ਖੜ ਗਈ, ਕਹਿਣ ਲੱਗੀ ਪੁੱਤਰ ਇੰਜ ਨਹੀਂ ਕਰੀਦਾ, ਕਲਗੀਧਰ ਤੇ ਤੇਰੇ ਨਾਲ ਹੈ, ਹਰ ਵਕਤ ਨਾਲ ਹੈ, ਉਹ ਕਿਤੇ ਗਿਆ ਹੈ, ਇੰਜ ਨਹੀਂ ਕਰੀਦਾ। ਸਿਰ ਤੇ ਹੱਥ ਫੇਰੀ ਜਾ ਰਹੀ ਹੈ ਮਾਂ। ਤੇ ਉਹ ਜਿਹੜੀ ਬਜ਼ੁਰਗ ਮਾਤਾ ਹੈ, ਤੇ ਉਹ ਨਾ ਇਹ ਪੁੱਛਦਾ ਹੈ, ਮਾਂ ਤੂੰ ਕੌਣ ਹੈ? ਉਹਨੇ ਆਪਦਾ ਨਾਂ ਦੱਸਤਾ, ਮੇਰਾ ਨਾਮ ਸੁਰਜੀਤ ਕੌਰ ਹੈ, ਮੈਂ ਇੱਥੇ ਕੰਮ ਕਰਦੀ ਹਾਂ। ਉਹਨੇ ਨਾਂ ਦੱਸਤਾ ਤੇ ਜਿਵੇਂ ਜਿਵੇਂ ਹੱਥ ਫੇਰਦੀ ਹੈ ਇਹਨੂੰ ਆਰਾਮ ਆਉਂਦਾ ਜਾਂਦਾ ਹੈ, ਸੌਂ ਜਾਂਦਾ ਹੈ।
ਜਦੋਂ ਸਵੇਰੇ ਉੱਠਦਾ ਹੈ ਤਾਂ ਉਧਰੋਂ ਉਹ ਨਰਸ ਆ ਜਾਂਦੀ ਹੈ ਕਿ ਆਓ ਆਹ ਦਵਾਈ ਲਓ ਤੇ ਤੁਹਾਡੇ ਕੇਸ ਕੱਟਣੇ ਨੇ, ਤੁਹਾਡਾ ਆਪਰੇਸ਼ਨ ਹੋਣਾ ਹੈ। ਤੇ ਇਹ ਇੱਕਦਮ ਉੱਚੀ ਜਦੋਂ ਅੱਖਾਂ ਖੁੱਲਦੀਆਂ ਨੇ ਕੂਕਦਾ ਹੈ, ਮੈਨੂੰ ਹੋਇਆ ਹੀ ਕੁਝ ਨਹੀਂ, ਮੈਨੂੰ ਤੂੰ ਦਿਸ ਰਹੀ ਹੈ। ਆਖੋ ਸਤਨਾਮ, ਮੈਂ ਆਪਰੇਸ਼ਨ ਨਹੀਂ ਕਰਾਉਣਾ। ਉਹ ਕਹਿੰਦੀ ਹੈ ਵੀ ਇਹ ਡਰ ਗਿਆ ਮਰੀਜ਼ ਆਪਰੇਸ਼ਨ ਤੋਂ, ਭੱਜਦੀ ਹੈ ਡਾਕਟਰ ਕੋਲੇ ਜਾਂਦੀ ਹੈ। ਪੰਜੇ ਦੇ ਪੰਜੇ ਡਾਕਟਰ ਆ ਜਾਂਦੇ ਨੇ ਤੇ ਉਹ ਕਹਿੰਦੇ ਵੀ ਕੋਈ ਗੱਲ ਨਹੀਂ ਗੁਰਮੁਖ ਸਿੰਘ, ਤੇਰਾ ਆਪਰੇਸ਼ਨ ਹੋਣਾ ਹੈ। ਇਹ ਕਹਿਣ ਲੱਗਾ ਮੈਨੂੰ ਹੋਇਆ ਹੀ ਕੁਝ ਨਹੀਂ, ਮੈਨੂੰ ਅੱਖਾਂ ਤੋਂ ਦੀਂਦਾ। ਜਦੋਂ ਸਾਰਿਆਂ ਦੇ ਕੱਪੜੇ ਦੱਸਦਾ, ਇਹਦੇ ਫਲਾਨੇ ਰੰਗੇ ਪਾਏ, ਇਹਦੇ ਆਹ ਪਾਇਆ, ਇਹਦੇ ਆਹ ਪਾਇਆ, ਉਹ ਸਾਹਮਣੇ ਆਹ ਲਿਖਿਆ, ਜਦੋਂ ਸਾਰਾ ਕੁਝ ਦੱਸ ਦਿੰਦਾ ਹੈ ਉਹ ਹੈਰਾਨ ਰਹਿ ਜਾਂਦੇ ਨੇ। ਤੇ ਉਹ ਕਹਿੰਦੇ ਉਸੇ ਵੇਲੇ ਵੱਡਾ ਡਾਕਟਰ ਕਹਿੰਦਾ ਇਹਦੀ ਦੁਬਾਰਾ ਚੈੱਕਅਪ ਹੋਵੇ। ਜਦੋਂ ਚੈੱਕਅਪ ਹੋ ਕੇ ਉਹਦੀ ਰਿਪੋਰਟ ਆਉਂਦੀ ਹੈ ਤਿੰਨਾਂ ਚੌਂ ਘੰਟਿਆਂ ਬਾਅਦ, ਤੇ ਡਾਕਟਰ ਆ ਕੇ ਕਹਿੰਦਾ ਆ ਤੇ ਕੁਦਰਤ ਦਾ ਕਰਿਸ਼ਮਾ ਹੋ ਗਿਆ, ਗੁਰਮੁਖ ਸਿੰਘ ਤੈਨੂੰ ਕੋਈ ਬਿਮਾਰੀ ਨਹੀਂ। ਆਖੋ ਸਤਨਾਮ, ਤੁਸੀਂ ਜਾ ਸਕਦੇ ਆ। ਤੇ ਉਸ ਵੇਲੇ ਗੁਰਮੁਖ ਸਿੰਘ ਕਹਿੰਦਾ ਜਾਣਾ ਤੇ ਹੈ, ਪਰ ਮੈਂ ਇੱਕ ਨੂੰ ਮਿਲਣਾ ਚਾਹੁੰਦਾ। ਰਾਤ ਜਿਹੜੀ ਮਾਤਾ ਸੁਰਜੀਤ ਕੌਰ ਮੈਨੂੰ ਮਿਲਣ ਆਈ ਸੀ, ਮੈਂ ਉਹਦਾ ਧੰਨਵਾਦ ਕਰਨਾ ਚਾਹੁੰਦਾ। ਉਹਨਾਂ ਨੇ ਆਪਣਾ ਰਿਕਾਰਡ ਮੰਗਾਇਆ ਵੀ ਇਸ ਹਸਪਤਾਲ ਦੀ ਉਹ ਮੁਲਾਜ਼ਮ ਹੈ। ਜਦੋਂ ਰਿਕਾਰਡ ਚੈੱਕ ਕੀਤਾ ਉੱਥੇ ਕੋਈ ਸੁਰਜੀਤ ਕੌਰ ਨਹੀਂ। ਤੇ ਉਹ ਡਾਕਟਰ ਕਹਿਣ ਲੱਗਾ ਸਾਡੇ ਕਿਸੇ ਵੀ ਸਟਾਫ ਦੇ ਅੰਦਰ ਸੁਰਜੀਤ ਕੌਰ ਕੋਈ ਨਹੀਂ, ਇਹ ਤਾਂ ਤੇਰਾ ਗੁਰੂ ਕਲਗੀਧਰ ਆਪ ਆ ਕੇ ਤੇਰਾ ਠੀਕ ਕਰ ਗਿਆ। ਆਖੋ ਸਤਨਾਮ। ਤੇ ਫਿਰ ਉਹ ਉਹਦਾ ਬਾਪ ਕਹਿੰਦਾ ਡਾਕਟਰਾਂ ਨੂੰ, ਮਹਾਰਾਜ ਵੀ ਸਾਡੀ ਫੀਸ ਦੱਸੋ ਕੀ ਹੈ। ਤੇ ਉਦੋਂ ਫੀਸ ਉਹਨਾਂ ਨੇ ਕਾਹਦੀ ਲੈਣੀ ਸੀ, ਸਗੋਂ ਉਹਨਾਂ ਨੂੰ ਅੱਗੋਂ ਪੈਸੇ ਦਿੱਤੇ। ਕਹਿੰਦੇ ਤੁਹਾਡੇ ਦੇ ਨਾਲ ਸਾਡੇ ਉੱਤੇ ਇੰਨੀ ਕਿਰਪਾ ਹੋਈ, ਸਾਡੇ ਹਸਪਤਾਲ ਵਿੱਚ ਕਲਗੀਧਰ ਗੇੜਾ ਮਾਰ ਗਏ। ਆਖੋ ਸਤਨਾਮ। ਹੁਣ ਉਹਦੇ ਤੇ ਭਰੋਸਾ ਸੀ, ਉਹਦਾ ਠੀਕ ਵੀ ਹੋਇਆ। ਤੇ ਜਿਹੜਾ ਰੋਮ ਰੋਮ ਜਪਦਾ ਹੈ, ਜਿਹੜਾ ਸੰਤ ਹੈ, ਉਹਦੇ ਤੇ ਗੁਰੂ ਕਿਰਪਾ ਕਿਵੇਂ ਨਾ ਕਰਦਾ ਹੋਏਗਾ। ਅੱਜ ਉਹਨਾਂ ਦੀ ਯਾਦ ਅੰਦਰ ਜੁੜੇ ਆ, ਗੁਰੂ ਕਿਰਪਾ ਕਰੇ ਜਿਹਦੇ ਇਸ ਇਸ ਸਥਾਨ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਮਹਾਂਪੁਰਖਾਂ ਤੇ ਮਿਹਰ ਭਰਿਆ ਹੱਥ ਰੱਖੇ, ਇਸੇ ਤਰ੍ਹਾਂ ਸੇਵਾ ਲੈਂਦੇ ਰਹਿਣ। ਉੱਥੇ ਆਪ ਗੁਰ ਰੱਬ ਵਰਗੀਆਂ ਸੰਗਤਾਂ ਤੇ ਗੁਰੂ ਕਿਰਪਾ ਕਰੇ, ਹਿਰਦੇ ਵਿੱਚ ਕੇਸਾਂ ਸੁਆਸਾਂ ਨਾਲ ਸਾਡੀ ਸਿੱਖੀ ਨਿਭੇ, ਸਾਡੇ ਹਿਰਦੇ ਵਿੱਚ ਨਾਮ ਵਸ ਜਾਏ ਤੇ ਅਸੀਂ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪਹਿ ਮੇਲੇ ਦੇ ਧਾਰਨੀ ਹੋ ਸਕੀਏ। ਗੁਰ ਫਤਿਹ ਕਰੋ ਪ੍ਰਵਾਨ। ਸਮਾਪਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।